ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਅੱਜ ਲੈ ਕੇ ਆਏ ਹਾਂ ਨਵੀਂ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਜੇ ਤੁਸੀਂ ਇੱਦਾਂ ਦੀ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ ਜਾਂ ਕਿਸੇ ਹੋਰ ਟੌਪਿਕ ਤੇ ਕੋਈ ਵੀ ਵੀਡੀਓ ਦੇਖਣਾ ਚਾਹੁੰਦੇ ਹੋ, ਤੁਸੀਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਆਓ ਜੀ, ਹੁਣ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਲੈ ਕੇ ਆਏ ਅੱਜ ਦੀ ਨਵੀਂ ਵੀਡੀਓ। ਇਸ ਵੀਡੀਓ 'ਚ ਅਸੀਂ ਗੱਲ ਕਰਾਂਗੇ ਕਿ ਜਿੱਦਾਂ ਜਦੋਂ ਤੁਸੀਂ ਗੱਡੀ ਲੱਭਦੇ ਹੁੰਦੇ ਹੋ usato second hand ਗੱਡੀ, ਤੇ ਕਈ ਵਾਰ ਹੁੰਦਾ ਕਿ ਉਹਦੇ ਕਿਲੋਮੀਟਰ ਪਿੱਛੇ ਕੀਤੇ ਹੁੰਦੇ ਨੇ ਮਕੈਨਿਕ ਨੇ ਜਾਂ ਕਿਸੇ ਹੋਰ ਨੇ, ਪ੍ਰਾਈਵੇਟ ਕਿੱਧਰੋਂ ਤੁਸੀਂ ਲੈਂਦੇ ਹੋ, ਤੁਸੀਂ ਡਾਊਟ ਹੁੰਦਾ ਹਮੇਸ਼ਾ ਸਾਨੂੰ ਕਿ ਕਿਲੋਮੀਟਰ ਪਿੱਛੇ ਨਾ ਕੀਤੇ ਹੋਣ। ਉਹਦੇ ਵਾਸਤੇ ਛੋਟੀ ਜਿਹੀ ਟ੍ਰਿਕ ਹੈ, ਤੁਸੀਂ ਘਰ ਬੈਠੇ ਆਪ ਵੀ ਚੈੱਕ ਕਰ ਸਕਦੇ ਹੋ ਕਿਸੇ ਵੀ ਗੱਡੀ ਦਾ। ਤੇ ਇਹ 100% ਨਹੀਂ ਸਹੀ ਹੁੰਦਾ, ਪਰ ਇੱਥੋਂ ਤੁਹਾਨੂੰ ਐਸਟੀਮੇਟ ਲੱਗ ਜਾਂਦਾ ਕਿ ਕਿੱਦਾਂ ਤੁਸੀਂ ਨੇ ਹੋਏ ਨੇ, ਤੁਹਾਨੂੰ ਐਸਟੀਮੇਟ ਜਿਹਾ ਹੋ ਜਾਂਦਾ। ਉਹਦੇ ਲਈ ਤੁਹਾਨੂੰ ਗੂਗਲ ਤੇ ਜਾ ਕੇ ਲਿਖਣਾ ਪੈਣਾ verifica revisione effettuate। ਜਦੋਂ ਤੁਹਾਨੂੰ ਪਹਿਲੀ ਵੈਬਸਾਈਟ ਤੇ ਜਾਓਗੇ, il portale dell'automobilista, ਜੇ ਇੱਥੇ ਲਿਖਿਆ ਹੁੰਦਾ verifica ultime revisioni effettuate, ਜਾ ਕੇ ਤੁਸੀਂ ਇੱਥੇ ਕਰੋ ਕਲਿੱਕ, vai alla verifica। ਕੋਈ ਵੀ ਗੱਡੀ ਵੀ ਤੁਸੀਂ, ਜਿੱਦਾਂ ਅਸੀਂ ਗੱਡੀ ਦੇਖ ਲੈਂਦੇ ਹਾਂ, ਮੈਂ ਸਰਚ ਕੀਤਾ ਸੀ ਆਟੋ ਸਕੌਂਤ ਤੇ, ਇੱਥੇ ਗੱਡੀ ਲੱਗੀ ਏ ਰੈਨੋਲਟ ਵਾਲਿਆਂ ਦੀ। ਇਹਦਾ ਸਾਡੇ ਕੋਲ ਤਾਰਗਾ ਨੰਬਰ ਹੈਗਾ EX, ਉਹੀ ਤਾਰਗਾ ਹੀ ਇੱਥੇ ਪਾਵਾਂਗੇ, ਆਟੋ ਵੇਖੋਲੋ EX 963 FA। ਹੁਣ ਇੱਥੇ ਹੀ ਲਿਖਣਾ ਹੈ, ਆ ਜਿਹੜਾ ਫੋਟੋ ਦੇ ਵਿੱਚ ਤੁਹਾਨੂੰ ਦਿਖਦਾ ਪਿਆ X6 W C J ਪਤਾ ਨੀ ਕੀ ਅੱਗੋਂ N1, ਦੇਖਦੇ ਹਾਂ ਸਹੀ ਹੈ ਕਿ ਗਲਤ ਹੈ। N1 ਨਹੀਂ, ਗਲਤੀ, ਦੁਬਾਰਾ ਲਿਖਣਾ ਪੈਣਾ ਸਾਨੂੰ 8 HYWN 3 A8 ਹੋ ਗਿਆ ਵੈਲਿਡ। ਫਿਰ ਅਸੀਂ ਕਰਾਂਗੇ avvia ricerca। ਆ ਵੇਖੋ, ਇਹ ਥੱਲੋਂ ਸਾਨੂੰ ਡਿਟੇਲ ਆ ਗਈ ਹੈ ਕਿ ਇਹ ਗੱਡੀ ਜਿਹੜੀ ਆਪਾਂ ਦੇਖੀ ਸੀ ਰਨੋਲਟ ਵਾਲਿਆਂ ਦੀ, ਉਹਦੀ 2018 ਚ ਹੋਈ ਰਿਵੀਜ਼ਨ 24,156 ਕਿਲੋਮੀਟਰ ਤੇ, ਤੇ ਫਿਰ 2020 ਚ ਹੋਈ ਹੈ 31,801 ਕਿਲੋਮੀਟਰ ਤੇ, ਤੇ 28 ਨਵੰਬਰ 2022 ਚ ਹੋਈ ਹੈ 38,300 232 ਤੇ। ਹੁਣ ਅਸੀਂ ਦੇਖਦੇ ਹਾਂ ਉਹਨਾਂ ਨੇ ਗੱਡੀ ਵੇਚਣੀ ਕਿੰਨੇ ਕਿਲੋਮੀਟਰ ਤੇ ਲਾਈ ਹੈ।
ਇਹ ਤੁਹਾਨੂੰ ਐਸਟੀਮੇਟ ਹੋ ਜਾਏਗਾ ਕਿ ਗੱਡੀ ਕਿੰਨੀ ਕੁ ਚੱਲੀ। ਉਹ ਇੱਥੇ ਸ਼ੋਅ ਕਰਦੇ ਪਏ ਨੇ ਗੱਡੀ ਦੇ ਕਿਲੋਮੀਟਰ 43,497, ਤੇ ਇਹਦੀ ਲਾਸਟ ਰਿਵੀਜ਼ਨ ਹੋਈ 2022 ਚ, ਮਤਲਬ ਕਿ 2 ਸਾਲ ਪਹਿਲਾਂ, ਤੇ ਹੋਈ 38,000 ਕਿਲੋਮੀਟਰ ਤੇ। ਮੇਰੇ ਐਸਟੀਮੇਟ ਦੇ ਹਿਸਾਬ ਨਾਲ ਕਿਲੋਮੀਟਰ ਪਿੱਛੇ ਨਹੀਂ ਕੀਤੇ, ਤੇ ਇੱਦਾਂ ਤੁਹਾਨੂੰ ਐਸਟੀਮੇਟ ਲੱਗ ਸਕਦਾ ਕਿ ਕਿੱਦਾਂ ਤੁਸੀਂ ਜਿਹੜੀ ਗੱਡੀ ਲੈਣ ਜਾਂਦੇ ਪਏ ਹੋ ਉਹਦੇ ਕਿਲੋਮੀਟਰ ਪਿੱਛੇ ਕੀਤੇ ਨੇ ਕਿ ਨਹੀਂ ਕੀਤੇ। ਮਿਲਦੇ ਹਾਂ ਅਗਲੀ ਵੀਡੀਓ 'ਚ।